ਬਈ ਇਹਨਾਂ ਦੀ ਏਜੰਸੀ ਕੈਂਸਲ ਕੀਤੀ ਜਾਵੇ। ਜੋ ਹੈਗੀ ਆ ਸਾਨੂੰ ਗੈਸ ਆ, ਸਿਲੰਡਰ ਆ, ਉਹ ਪੂਰਾ, ਜਦੋਂ ਅਸੀਂ ਪੈਸੇ ਪੂਰੇ ਦਿੰਦੇ ਆ, ਸਾਨੂੰ ਸਿਲੰਡਰ ਵੀ ਪੂਰਾ ਮਿਲਣਾ ਚਾਹੀਦਾ ਜੀ। ਹੁਣ ਹਰੇਕ ਦੇ ਘਰ ਬਜ਼ੁਰਗ ਆ ਜਾਂ ਕੁਛ ਆ, ਹਨਾ, ਹਰੇਕ ਬਜ਼ੁਰਗ ਨੂੰ ਇਹ ਬੇਵਕੂਫ ਬਣਾ ਕੇ ਚੱਲ ਜਾਂਦੇ ਆ।
ਜਦੋਂ ਮਾਲਕ ਤੁਹਾਡੇ ਆਏ?
ਇਹ ਹਾਂ, ਮਾਲਕ ਵੀ ਆਏ ਸੀਗੇ, ਮਾਲਕ ਹੁਣ ਚਲੇ ਗਏ।
ਅਸੀਂ ਤਾਂ ਸ਼ਹਿਰ ਨਿਵਾਸੀਆਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਟਰਾਈ ਸਿਟੀ ਵਾਲੀਆਂ ਗੱਡੀਆਂ ਫਲੈਟਾਂ ਦੇ ਵਿੱਚ ਸਪਲਾਈ ਦੇ ਰਹੀਆਂ ਔਰ Kharar ਸ਼ਹਿਰ ਦੇ ਵਿੱਚ ਗਲੀ ਗਲੀ, ਮਹੱਲੇ ਮਹੱਲੇ ਦੇ ਵਿੱਚ ਬੈਲ ਮਾਰ ਕੇ ਤੁਹਾਨੂੰ ਸਪਲਾਈ ਦੇ ਰਹੀਆਂ, ਉਹ ਚੋਰ ਬਜ਼ਾਰੀ ਕਾਲਾ ਧੰਦਾ ਚੱਲ ਰਿਹਾ। ਹਰੇਕ ਸਿਲੰਡਰ ਦੇ ਵਿੱਚ 5 ਤੋਂ 6 ਕਿਲੋ ਗੈਸ ਘੱਟ ਆ ਰਹੀ ਹੈ ਤੇ ਲੋਕ ਇਸ ਤੋਂ ਪਰੇਸ਼ਾਨ ਹੈ। ਅੱਜ ਆ ਦੇਖੋ ਤੁਸੀਂ, ਸਾਰੇ ਇਕੱਠੇ ਹੋਏ ਆ ਮਹੱਲਾ ਵਾਸੀ ਇੱਥੇ ਤੇ ਫੂਡ ਸਪਲਾਈ ਇੰਸਪੈਕਟਰ ਨੂੰ ਬੁਲਾਇਆ, ਥਾਣੇ ਨੂੰ ਇਤਲਾਹ ਕਰਤਾ, ਡੀਐਸਪੀ ਸਾਹਿਬ ਨੂੰ ਇਨਫੋਰਮ ਕਰਤਾ ਤੇ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਦੀ ਗੱਡੀ ਵੀ ਬੌਂਡ ਹੋਵੇ ਤੇ ਨਾਲ ਮਾਲਕ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਸਪਲਾਈ ਘੱਟ ਦੇ, ਤਾਂ ਕਿ ਲੋਕਾਂ ਦਾ ਜਿਹੜਾ ਮਿਹਨਤ ਦੀ ਕਮਾਈ ਦਾ ਖਜ਼ਾਨਾ ਇਹ ਲੁੱਟ ਰਹੇ ਆ, ਉਸ ਤੋਂ ਬਚਾਇਆ ਜਾ ਸਕੇ ਲੋਕਾਂ ਨੂੰ।
ਦੀ ਵੇਟਿੰਗ ਮਸ਼ੀਨ ਤੇ ਸਿਲੰਡਰ ਨਾ ਤੋਲਿਓ ਕਦੀ ਵੀ ਜੀ। ਸਭ ਆਪਾਂ ਹੀ ਆਪਾਂ ਨੂੰ ਜਾਗਰੂਕ ਹੋਣਾ ਪੈਣਾ। ਇਹਨਾਂ ਨੇ ਅੱਜ ਸੁਧਰ ਜਾਣਾ, 2 ਦਿਨ ਸੁਧਰੂ ਹੈ, ਉਹ ਤੋਂ ਬਾਅਦ ਫੇਰ ਇਹਨਾਂ ਦਾ ਆਹੀ ਕਾਲੀ ਬਜ਼ਾਰਾ ਸ਼ੁਰੂ ਹੋ ਜਾਣੀ ਜੀ। ਆਪਣੀ ਵੇਟਿੰਗ ਮਸ਼ੀਨ ਤੇ ਸਿਲੰਡਰ ਵੇਟ ਕਰਕੇ ਤਾਂ ਲਓ ਇਹਨਾਂ ਤੋਂ ਜੀ। ਧੰਨਵਾਦ ਜੀ।
ਬਹੁਤ ਔਖਾ। ਐਵਰੇਜ ਜਿਹੜੀ ਆ ਰਹੀ 26.420।
ਚਾਹੀਦੀ ਕਿੰਨੀ ਕੁ ਹੈ ਜੀ ਇਹ?
ਚਾਹੀਦੀ 14.2 ਚਾਹੀਦੀ ਹੈ ਜੀ ਇਹਦੇ 'ਚ। ਜਿਹੜੀ ਭਰੇ ਉਹਦੀ ਨਾ 15 ਪੁਆਇੰਟ ਜਿਹੜਾ ਉਹ ਵਜਨ, ਉਸ ਤੋਂ ਇਲਾਵਾ 14.2 ਚਾਹੀਦੀ ਗੈਸ।
ਗੈਸ, ਯਾਨੀ ਕਿ 31 ਕਿਲੋ ਦੇ ਕਰੀਬ ਹੋ ਗਈ।
29।
29 ਸਮਥਿੰਗ ਹੋ ਗਈ। ਨਿਕਲ ਰਹੀ ਹੈ 26, 3 4।
26, ਹਾਂਜੀ।
3-4 ਕਿਲੋ ਗੈਸ ਐਵਰੇਜ ਦੀ ਕੱਢੀ ਹੋਈ ਹੈ ਇਹਦੇ ਚੋਂ।
ਹਾਂਜੀ।
30 ਕਿਲੋ। ਹੁਣ ਤੁਸੀਂ ਕਿਆ ਨੈਕਸਟ ਕਾਰਵਾਈ ਕਿਆ ਕਰੋਗੇ ਜੀ?
ਨੈਕਸਟ ਜੋ ਇਹਨਾਂ ਦੀ ਬਣਦੀ ਰਿਪੋਰਟ ਹੈ, ਉਹ ਅਸੀਂ ਡੀਐਫਐਸਸੀ ਆਫਿਸ ਜਮ੍ਹਾਂ ਕਰਾ ਦਾਂਗੇ ਜੀ ਇਹਨਾਂ ਦੀ।
ਹਾਂਜੀ।
ਜੋ ਵੀ ਇੱਥੇ ਏਐਫਐਸਓ ਸਾਹਿਬ ਜਾਂ ਉਹਨਾਂ ਦੇ ਸਪਲਾਈ ਇੰਸਪੈਕਟਰ, ਜੋ ਕਾਰਵਾਈ ਹੋਏਗੀ ਇਹਨਾਂ ਦੇ ਬਣਦੀ, ਇਹਨਾਂ ਦੀ ਰਿਪੋਰਟ ਬਣਾ ਕੇ ਭੇਜ ਦਿੱਤੀ ਜਾਏਗੀ।
ਤੁਸੀਂ ਕਿੱਥੋਂ ਇੰਸਪੈਕਟਰ ਹੋ ਜੀ?
ਮੈਂ Kharar ਦੇ ਹਾਂ ਜੀ।
Kharar food supply?
ਹਾਂਜੀ।
ਕੀ ਸ਼ੁਭ ਨਾਮ ਹੈ ਜੀ?
ਮੇਰਾ ਸ਼ਿਵ ਸ਼ੰਕਰ ਹੈ ਜੀ।
ਸ਼ਿਵ ਸ਼ੰਕਰ। ਨੂੰ ਪਤਾ ਲੱਗਿਆ ਵੀ ਇੱਥੇ ਲੋਕਾਂ ਨਾਲ ਖਿਲਵਾੜ ਹੋ ਰਿਹਾ ਸੀ, ਜਿਹੜੀ ਗੈਸ ਸਿਲੰਡਰਾਂ ਦੇ ਵਿੱਚੋਂ ਘੱਟ ਹੋ ਰਹੀ ਸੀ। ਪਹਿਲਾਂ ਆਪਣਾ ਨਾਮ ਤੇ ਅਹੁਦਾ ਦੱਸੋਗੇ ਤੇ ਉਸ ਤੋਂ ਬਾਅਦ ਦੱਸਿਓ ਵੀ ਕਿੰਨੇ ਕੁ ਸਿਲੰਡਰ ਤੁਸੀਂ ਇੱਥੇ ਫੜੇ ਨੇ ਔਰ ਕੀ ਕਾਰਵਾਈ ਕਰ ਰਹੇ ਹੋ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਮੈਂ ਇੰਸਪੈਕਟਰ ਫੂਡ ਸਪਲਾਈ ਹਾਂ। ਸਾਨੂੰ ਸਵੇਰੇ ਫੋਨ ਆਇਆ ਸੀਗਾ ਵੀ ਇੱਦਾਂ ਕਰਕੇ ਸਿਲੰਡਰਾਂ 'ਚ ਗੈਸ ਘੱਟ ਹੈ। ਜਦੋਂ ਅਸੀਂ ਆ ਕੇ, ਮੈਂ ਤੇ ਮੇਰੇ ਸਾਥੀ ਇੰਸਪੈਕਟਰ ਸਾਹਿਬ ਨੇ, ਸ਼ਿਵ ਸ਼ੰਕਰ ਜੀ ਨੇ ਚੈੱਕ ਕੀਤਾ ਤਾਂ ਅਪਰੋਕਸੀਮੇਟ 60% ਸਿਲੰਡਰਾਂ 'ਚ ਗੈਸ ਘੱਟ ਪਈ ਜੀ, ਜਿਹਨਾਂ ਐਵਰੇਜ 25-26 ਕਿਲੋ ਦੀ ਹੈ।
ਤੇ ਇਹਦੇ ਤੇ ਹੁਣ ਕੀ ਕਾਰਵਾਈ ਅੱਗੇ ਦੀ ਤੁਸੀਂ ਕਰੋਗੇ ਜੀ?
ਹੁਣ ਇਹਦੀ ਇਹ ਵੀ ਇਹਦੇ ਜੋ ਸਿਲੰਡਰ ਅਸੀਂ ਜ਼ਬਤ ਕਰਕੇ ਦੂਜੀ ਗੈਸ ਏਜੰਸੀ ਜਮ੍ਹਾਂ ਕਰ ਦਾਂਗੇ ਤੇ ਆਪਣੇ ਅਫਸਰਾਂ ਨੂੰ ਰਿਪੋਰਟ ਭੇਜ ਦਾਂਗੇ।
ਠੀਕ ਹੈ।
ਫਿਰ ਆਈਓਸੀ ਨਾਲ ਟਾਈ ਅਪ ਕਰਕੇ ਇਹਨਾਂ ਤੇ ਬਣਦੀ ਕਾਰਵਾਈ, ਜੁਰਮਾਨਾ ਲਾਇਆ ਜਾਏਗਾ।
ਠੀਕ।
ਉਹ ਤੁਸੀਂ ਜਿਮ ਤੇ ਆਏ ਆ।